ਸਾਰੇ ਨਹੀਂ ਜਪ ਰਹੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਪਾਈਏ ਨਾਮ ਦੀ ਛਿੱਟ, ਰੰਗਣ ਵਾਲਾ ਜੇ ਰੰਗੈ ਰੰਗ ਨ ਢੀਠ।
ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਧੂੜ ਤਿਨਾ ਕੀ ਜੇ ਕਹੋ ਨਾਨਕ।
ਆਪੇ ਸਾਜੇ, ਆਪੇ ਰੰਗੇ, ਆਪੇ ਨਦਰ ਕਰੇ। ਨਾਨਕ ਬਾਮਣ ਕੰਤੇ ਧਾਰੇ, ਆਪੇ ਹੀ ਰਾਵੇ।
ਕੀਰਤਨ ਸਮਾਗਮ ਕਰਾਇਆ ਜਾ ਰਿਹਾ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਸ਼ਾਂ ਦੇ ਬਚਨ ਨੇ, 100 ਵਰ੍ਹਿਆਂ ਦੀ ਭਗਤੀ ਤੋਂ ਵੀ ਜ਼ਿਆਦਾ ਮਹਾਤਮ ਇੱਕ ਘੜੀ ਦੀ ਸੰਗਤ ਦੀ ਮਹਿਮਾ ਦਾ ਦੱਸਿਆ ਗਿਆ ਹੈ। ਇੱਕ ਘੜੀ ਸਤ ਸੰਗਤ ਕਰਨ ਦੀ ਵਡਿਆਈ ਜਨਮਾਂ ਜਨਮਾਂ ਦੀ ਭਗਤੀ ਤੋਂ ਵੱਧ ਹੈ। ਸੋ ਅੱਜ ਉਸੇ ਸਤਸੰਗ ਦੀਆਂ ਘੜੀਆਂ ਨੂੰ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਜੋ ਹਰ ਵੀਰਵਾਰ ਵਾਲੇ ਦਿਨ ਬੀਬੀ ਕੌਲਾਂ ਜੀ ਭਲਾਈ ਕੇਂਦਰ ਵਿਖੇ ਦੀਵਾਨ ਲਗਾਉਂਦੇ ਨੇ, ਅੱਜ ਦੇ ਦੀਵਾਨ ਇਸ ਸਥਾਨ ਵਿਖੇ ਬੜੀ ਚੜ੍ਹਦੀ ਕਲਾ ਨਾਲ ਸਜੇ ਨੇ, ਜਿਨ੍ਹਾਂ ਵਿੱਚ ਹਜ਼ਾਰਾਂ ਸੰਗਤਾਂ ਨੇ ਸ਼ਿਰਕਤ ਕੀਤੀ। ਔਰ ਦੂਸਰੀ ਬੇਨਤੀ ਮੈਂ ਸੰਗਤ ਨੂੰ ਕਹਿਣੀ ਚਾਹਾਂਗਾ ਕਿ ਸਾਧ ਸੰਗਤ ਜੀ, 16 ਤਰੀਕ ਮੰਗਲਵਾਰ ਨੂੰ ਜੈਪੁਰ ਤੋਂ ਉਚੇਚੇ ਡਾਕਟਰਾਂ ਦੀ ਟੀਮ ਆ ਰਹੀ ਹੈ, ਜਿਹੜੀ ਵਿਸ਼ੇਸ਼ ਕੈਂਸਰ ਦੇ ਕੈਂਪ ਲਗਾਉਣ ਜਾ ਰਹੀ ਹੈ ਤੁਹਾਡੇ ਆਪਣੇ ਹਸਪਤਾਲ ਬੀਬੀ ਕੌਲਾਂ ਜੀ ਚੈਰੀਟੇਬਲ ਵਿਖੇ। ਸਵੇਰੇ 10 ਵਜੇ ਤੋਂ ਲੈ ਕੇ 2-3 ਵਜੇ ਤੱਕ ਇਹ ਕੈਂਸਰ ਦੇ ਰੋਗਾਂ ਦਾ ਵਿਸ਼ੇਸ਼ ਕੈਂਪ ਲਗਾਇਆ ਜਾ ਰਿਹਾ ਤੇ ਨਾਲ ਦੰਦਾਂ ਦੇ ਫ੍ਰੀ ਮੈਡੀਕਲ ਜਾਂਚ ਹੋ ਰਹੀ ਹੈ। ਸੋ ਆਪ ਜੀ ਜਿਹੜੇ ਵੀ ਲਾਭ ਲੈਣੇ ਚਾਹੋ, ਆਪ ਜੀ ਇਸ ਸੇਵਾ ਦਾ ਲਾਭ ਲੈ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।